ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਅੰਬ ਤੋਂ ਇੱਕ ਮਠਿਆਈ ਬਣਾਉਂਦੇ ਆ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਆਜੋ ਆਪਾਂ ਵੀਡੀਓ ਸਟਾਰਟ ਕਰਦੇ ਆ। ਇਹ ਨਾ ਆਪਾਂ ਇੱਕ ਅੰਬ ਦਾ ਇਹ ਜਿਹੜਾ ਗੁੱਦਾ ਸੀ, ਇਹ ਆਪਾਂ ਲੈ ਲਿਆ। ਪੂਰੇ ਇੱਕ ਅੰਬ ਦਾ ਇਹ ਪੱਕਿਆ ਹੋਇਆ ਅੰਬ ਆ ਇਹ ਚੰਗੀ ਤਰ੍ਹਾਂ। ਤੇ ਇਹ ਹੈਗਾ ਸੁੱਕਾ ਦੁੱਧ ਪੌਣੀ ਕੌਲੀ, ਤੇ ਇਹ ਵੀ ਹੈਗਾ, ਇਹ ਸੁੱਕਾ ਨਾਰੀਅਲ ਆ, ਬਰਾਦਾ ਜਿਹਨੂੰ ਕਹਿੰਦੇ ਆ ਆਪਾਂ। ਤੇ ਇਹ ਹੈਗੀ ਆ ਪੀਸੀ ਹੋਈ ਖੰਡ। ਤੇ ਇਹਦੇ ਵਿੱਚ ਹੀ ਆਪਾਂ ਦੋ ਇਲਾਇਚੀਆਂ ਸੀਗੀਆਂ, ਉਹ ਵੀ ਆਪਾਂ ਇਹਦੇ ਵਿੱਚ ਹੀ ਕਿੰਨਾ ਗ੍ਰਾਈਂਡ ਕਰ ਲਈਆਂ ਸੀਗੀਆਂ। ਤੇ ਇੱਧਰ ਆਪਾਂ ਨਾ ਹੁਣ ਕੜਾਹੀ ਰੱਖ ਲਈ ਆ, ਤੇ ਕੜਾਹੀ ਦੇ ਵਿੱਚ ਆਪਾਂ ਇਹ ਪਾਵਾਂਗੇ। ਪਹਿਲਾਂ ਇਹ ਅੰਬ ਦਾ ਪਾ ਲਵਾਂਗੇ। ਤੇ ਇਹਨੂੰ ਹੁਣ ਆਪਾਂ ਹਿਲਾਵਾਂਗੇ। ਤੇ ਇਹਦੇ ਨਾਲ ਹੀ ਆਪਾਂ ਇਹ ਚੀਨੀ ਪਾ ਦਿਆਂਗੇ। ਚੀਨੀ ਤੁਸੀਂ ਨਾ ਆਪਦੇ ਟੇਸਟ ਦੇ ਮੁਤਾਬਕ ਹੀ ਪਾਇਓ ਜੀ, ਅੰਬ ਤੁਹਾਡਾ ਕਿੰਨਾ ਕੁ ਮਿੱਠਾ। ਤੇ ਆਪਾਂ ਥੋੜ੍ਹੀ ਜਿਹੀ ਰੱਖ ਲੈਂਦੇ ਹਾਂ, ਮੈਨੂੰ ਲੱਗਦਾ ਜ਼ਿਆਦਾ ਨਾ ਹੋ ਜੇ। ਇਹ ਆਪਣੇ ਕੋਲ ਹੈਗਾ ਸੁੱਕਾ ਦੁੱਧ ਤੇ ਇਹ ਹੈਗਾ ਨਾਰੀਅਲ। ਪਹਿਲਾਂ ਆਪਾਂ ਇਹ ਨਾਰੀਅਲ ਪਾਉਂਦੇ ਹਾਂ, ਹੁਣ ਆਪਾਂ ਇਹ 'ਚ ਪਾ ਦਿਆਂਗੇ ਸੁੱਕਾ ਦੁੱਧ। ਤੇ ਹੁਣ ਆਪਾਂ ਇਹਨੂੰ ਨਾ ਨਾਲ ਦੀ ਨਾਲ ਹਿਲਾਈ ਚੱਲਾਂਗੇ ਬਸ। ਬਹੁਤ ਜ਼ਿਆਦਾ ਟੇਸਟੀ ਇਹ ਨਾ ਮਠਿਆਈ ਬਣਦੀ ਆ। ਜਿਹੜੀ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਆ, ਉਹ ਬਹੁਤ ਮਹਿੰਗੀ ਮਿਲਦੀ ਆ, ਤੇ ਘਰ ਵਿੱਚ ਹੀ ਆਪਣੇ ਨਾ ਇਹ ਬਹੁਤ ਵਧੀਆ ਤਰੀਕੇ ਨਾਲ ਨਾ ਤਿਆਰ ਹੋ ਜਾਂਦੀ ਆ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ 1 ਮਿੰਟ ਵਾਸਤੇ ਵੀ ਨਹੀਂ ਛੱਡਣਾ ਹੈਗਾ, ਬਸ ਇਹਨੂੰ ਆਪਾਂ ਹਿਲਾਈ ਜਾਣਾ। ਅੱਗ ਆਪਾਂ ਜਿਹੜੀ ਹੈਗੀ ਆ ਨਾ ਜ਼ਿਆਦਾ ਘੱਟ ਰੱਖਣੀ ਆ ਤੇ ਨਾ ਹੀ ਜ਼ਿਆਦਾ ਵੱਧ ਰੱਖਣੀ ਆ, ਵੀ ਬਸ ਨੀਚੇ ਨਾ ਲੱਗੇ। ਇਹ ਆਪਾਂ ਇਸ ਤਰ੍ਹਾਂ ਹੀ ਹਿਲਾਈ ਚੱਲਾਂਗੇ। ਨਾਲ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੇਸਰ ਪਾ ਦਿਆਂਗੇ। ਇਹਦੇ ਨਾਲ ਨਾ ਇਹਦਾ ਕਲਰ ਬਹੁਤ ਜ਼ਿਆਦਾ ਵਧੀਆ ਆਊਗਾ। ਜੇ ਤੁਹਾਡੇ ਕੋਲ ਹੈਗਾ ਕੇਸਰ ਤਾਂ ਪਾ ਸਕਦੇ ਜੇ ਤੁਹਾਡੇ ਕੋਲ ਕੇਸਰ ਹੈ ਨਹੀਂ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਵੀ ਪਾ ਸਕਦੇ ਆ। ਉਹਦੇ ਨਾਲ ਕਿ ਕਲਰ ਬਹੁਤ ਸੋਹਣਾ ਆ ਜਾਂਦਾ ਤੇ ਮਠਿਆਈ ਜ਼ਿਆਦਾ ਵਧੀਆ ਲੱਗਦੀ ਹੈ। ਜੇ ਤੁਸੀਂ ਫੂਡ ਕਲਰ ਵੀ ਨਹੀਂ ਪਾਉਣਾ ਤਾਂ ਤਾਂ ਵੀ ਕੋਈ ਗੱਲ ਨਹੀਂ, ਟੇਸਟ ਤਾਂ ਇਹਦਾ ਉਨਾ ਹੀ ਰਹੂਗਾ, ਬਸ ਉਹਦੇ ਨਾਲ ਕਲਰ ਨਾਲ ਇਸ ਤਰ੍ਹਾਂ ਹੈਗਾ ਕਿ ਥੋੜ੍ਹੀ ਜਿਹੀ ਮਠਿਆਈ ਸੋਹਣੀ ਲੱਗਦੀ ਹੈ, ਜਿਵੇਂ ਬਾਜ਼ਾਰ ਵਾਂਗੂ ਹੀ ਲੱਗਦੀ ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ। ਇਹ ਆਪਾਂ ਜਿਹੜਾ ਕੇਸਰ ਪਾਇਆ ਸੀ ਨਾ, ਇਹਦੇ ਨਾਲ ਥੋੜ੍ਹਾ ਜਿਹਾ ਕਲਰ ਆਇਆ ਇਹਦੇ ਵਿੱਚ। ਤੇ ਆਪਾਂ ਥੋੜ੍ਹਾ ਜਿਹਾ ਨਾ ਆਹ ਜਿਹੜਾ ਫੂਡ ਕਲਰ ਹੁੰਦਾ ਇੱਦਾਂ ਵਾਲਾ, ਇਹ ਆਪਾਂ ਇੱਕ ਚੁੰਡੀ ਜਿਹੀ ਪਾਵਾਂਗੇ। ਹਲਕਾ ਜਿਹਾ ਪਾਣੀ ਲੈ ਕੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਘੋਲਿਆ, ਬਸ ਇੱਕ ਚੁੰਡੀ ਪਾਵਾਂਗੇ ਬਸ। ਆਪਾਂ ਨੂੰ ਇਹ ਕਲਰ ਬਹੁਤ ਆ।
ਬਸ ਇਹਨੂੰ ਬਸ ਐਂ ਹਿਲਾਈ ਜਾਣਾ, ਚੰਗੀ ਤਰ੍ਹਾਂ ਹਿਲਾਉਣਾ ਆਪਾਂ, ਜਿੰਨਾ ਚਿਰ ਇਹ ਪੂਰੀ ਤਰ੍ਹਾਂ ਗਾੜ੍ਹਾ ਨਹੀਂ ਹੁੰਦਾ ਗਾ। ਥੋੜ੍ਹਾ ਟਾਈਮ ਹੀ ਲੱਗਦਾ। ਇਹ ਨਾ ਕੜਾਹੀ ਹੁਣ ਆਪਣੇ ਆਪ ਹੀ ਪੈਣ ਛੱਡਣ ਲੱਗ ਗਈ। ਆਹ ਦੇਖੋ ਜੀ, ਬਣਦਾ ਨਾ, ਬਸ ਇਹਨੂੰ ਨਾ ਬਿਲਕੁਲ ਘੱਟ ਅੱਗ ਤੇ ਹੀ ਆਪਾਂ ਇਸ ਤਰ੍ਹਾਂ ਕਰੀ ਹਿਲਾਈ ਜਾਣਾ। ਤੁਸੀਂ ਵੀ ਨਾ ਜ਼ਰੂਰ ਟਰਾਈ ਕਰਕੇ ਵੇਖਿਓ, ਹੁਣ ਤਾਂ ਬਹੁਤ ਜ਼ਿਆਦਾ ਅੰਬ ਆਏ ਹੋਏ ਆ ਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਬਸ ਆਪਾਂ ਇਸ ਤਰ੍ਹਾਂ ਹੀ ਬਣਾਈ ਜਾਣਾ। ਹਾਂ, ਬਿਲਕੁਲ ਨਾ ਹੁਣ ਤਿਆਰ ਹੋ ਗਈ ਤੇ ਇਹਨੇ ਨਾ ਕੜਾਹੀ ਛੱਡਤੀ। ਆਹ ਦੇਖੋ, ਬਸ ਆ ਨਾ ਆਪਾਂ ਇੰਨਾ ਕੁ ਰੱਖਣਾ ਇਹਨੂੰ, ਇੰਨਾ ਕੁ ਸਖਤ ਰੱਖਣਾ। ਤੇ ਜਦੋਂ ਇਹ ਠੰਡਾ ਹੋ ਗਿਆ, ਫਿਰ ਆਪਾਂ ਅਗਲੀ ਤਿਆਰੀ ਕਰਦੇ ਹਾਂ। ਗੈਸ ਹੁਣ ਆਪਾਂ ਬੰਦ ਕਰ ਦਿੰਨੇ ਹਾਂ। ਆਹ ਥਾਲੀ ਲੈ ਲਈ ਹੈ, ਇਹਦੇ ਵਿੱਚ ਇਹ ਨਾਰੀਅਲ ਪਾ ਲਿਆ ਤੇ ਸੁੱਕਾ ਦੁੱਧ ਪਾ ਲਿਆ ਤੇ ਚੀਨੀ ਤੁਸੀਂ ਆਪਦੇ ਨਾ ਟੇਸਟ ਦੇ ਮੁਤਾਬਕ ਪਾ ਸਕਦੇ ਆ, ਕਿਉਂਕਿ ਸੁੱਕੇ ਦੁੱਧ ਦੇ ਵਿੱਚ ਵੀ ਚੀਨੀ ਪਾਈ, ਮਿੱਠਾ ਹੁੰਦਾ। ਇਹ ਆਪਣਾ 2.5 ਕੁ ਚਮਚੇ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਟੂਟੀ ਫਰੂਟੀ ਵੀ ਪਾ ਦਿਆਂਗੇ। ਇਹਦੇ ਨਾਲ ਥੋੜ੍ਹੀ ਜਿਹੀ ਆਪਾਂ ਇਹ ਪਾ ਲਈ ਤੇ ਹੁਣ ਨਾ ਆਪਾਂ ਇਹਨੂੰ ਰਲਾ ਲੈਂਦੇ ਆ। ਰਲਾ ਕੇ ਤੇ ਥੋੜ੍ਹਾ ਥੋੜ੍ਹਾ ਆਪਾਂ ਇਹਦੇ 'ਚ ਦੁੱਧ ਪਾਵਾਂਗੇ ਤੇ ਇਹਨੂੰ ਨਾ ਸਖਤ ਜਿਹਾ ਬਣਾ ਲਾਂਗੇ ਆਪਾਂ। ਇੱਕ ਇੱਕ ਦੋ ਦੋ ਚਮਚੇ ਪਾ ਕੇ ਆਪਾਂ ਇਹਨੂੰ ਕਰਨਾ, ਇਸ ਤਰ੍ਹਾਂ ਕਰਕੇ ਸਖਤ ਜਿਹਾ ਡੋ ਬਣਾ ਲਾਂਗੇ ਆਪਾਂ ਇਹਦਾ। ਲਓ ਜੀ, ਹੁਣ ਇਹ ਨਾ ਆਪਣੀ ਜਿਹੜੀ ਉਹਦੇ ਵਿੱਚ ਫਿਲਿੰਗ ਭਰਨੀ ਆ ਤੇ ਇਹ ਹੋ ਗਈ ਤਿਆਰ। ਇੰਨੀ ਕੁ ਇਹ ਆਪਾਂ ਸਖਤ ਰੱਖਣੀ ਆ, ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਰੋਲ ਕਰ ਲਾਂਗੇ। ਇਹ ਨਾ ਥੋੜ੍ਹਾ ਸਖਤ ਹੋ ਜਾਊਗਾ ਇਸ ਤਰ੍ਹਾਂ ਕਰਕੇ, ਤਾਂ ਕਰਕੇ। ਇਹਦੇ ਵਿੱਚ ਨਾ ਹੁਣ ਆਪਾਂ ਇਹਨੂੰ ਇਹਦੇ 'ਚ ਰੱਖ ਦਿੰਨੇ ਆ, ਐਂ ਕਰਕੇ, ਬਿਲਕੁਲ ਐਂ ਸਿੱਧਾ ਕਰਕੇ ਇਹਨੂੰ ਆਪਣਾ ਐਂ ਕਰਕੇ ਵਲੇਟ ਕੇ ਨਾ ਐਂ ਰੱਖ ਦਿੰਨੇ ਆ। ਇਹਨੂੰ ਉੱਥੇ ਨਾ ਥੋੜ੍ਹਾ ਚਿਰ ਵਾਸਤੇ ਫਰਿੱਜ 'ਚ ਠੰਡਾ ਹੋਣ ਵਾਸਤੇ ਰੱਖ ਦਿੰਨੇ ਆ। ਇੱਧਰ ਨਾ ਆਪਣੀ ਇਹ ਮੈਂਗੋ ਵਾਲੀ ਇਹ ਫਿਲਿੰਗ ਜਿਹੜੀ ਇਹ ਬਣਾਈ ਸੀ ਉੱਪਰਲਾ, ਇਹ ਠੰਡਾ ਹੋ ਗਿਆ। ਇਹਨੂੰ ਨਾ ਆਪਾਂ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਵੇਲ ਲੈਂਦੇ ਹਾਂ।
ਜਿਹੜਾ ਆਪਣਾ ਉਹ ਦੂਸਰਾ ਰੋਲ ਬਣਾਇਆ ਨਾ, ਉਹਦੇ ਵਿੱਚ ਚੰਗੀ ਤਰ੍ਹਾਂ ਆ ਜੇ। ਇਹ ਨਾ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਵੇਲ ਲਿਆ ਤੇ ਹੁਣ ਨਾ ਆਪਾਂ ਇਹ ਜਿਹੜੀ ਫਿਲਿੰਗ ਆਹ ਸੀ, ਇਹ ਨਾ ਇਹਦੇ ਵਿੱਚ ਐਂ ਕਰਕੇ ਰੱਖ ਦਿਆਂਗੇ ਚੰਗੀ ਤਰ੍ਹਾਂ। ਇੱਥੋਂ ਆਪਾਂ ਸਟਾਰਟ ਕਰ ਲੈਂਦੇ ਹਾਂ। ਬਹੁਤ ਸੋਹਣਾ ਇਹ ਰੋਲ ਬਣ ਜਾਂਦਾ ਤੇ ਮਠਿਆਈ ਵੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਆ। ਹਲਕੇ ਜਿਹੇ ਹੱਥਾਂ ਨਾਲ ਨਾ ਇਸ ਤਰ੍ਹਾਂ ਕਰਕੇ ਇਹ ਜਿਹੜੀ ਵਾਲਾ ਆਪਣਾ ਜਿਹੜਾ ਪੀਲਾ ਵਾਲਾ, ਜਿਹੜਾ ਮੈਂਗੋ ਵਾਲਾ ਆਪਾਂ ਬਣਾਇਆ ਨਾ, ਇਹਨੂੰ ਥੋੜ੍ਹਾ ਜਿਹਾ ਚਿਰ ਸੈੱਟ ਹੋਣ ਵਾਸਤੇ ਫਰਿੱਜ 'ਚ ਰੱਖ ਦਿਓ ਤੇ ਉਸ ਤੋਂ ਬਾਅਦ ਨਾ ਵਧੀਆ ਇਹ ਵੇਲਿਆ ਜਾਂਦਾ ਵੇਲਣੇ ਦੇ ਉੱਤੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਨਾ ਆਹ ਜਿਹੜਾ ਹੈਗਾ ਇਹਦਾ ਜੋੜ, ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮਾਰ ਦਿਆਂਗੇ। ਇਹ ਆਪਣਾ ਚੰਗੀ ਤਰ੍ਹਾਂ, ਹਾਂ, ਇਹ ਆਪਾਂ ਚੰਗੀ ਤਰ੍ਹਾਂ ਇਹਨੂੰ ਇਹ ਬੰਦ ਕਰਤਾ ਸਵਾਰ ਕੇ ਤੇ ਇਧਰਲੇ ਦੋਨਾਂ ਪਾਸੋਂ ਇਹ ਵੀ ਕਰਤਾ। ਤੇ ਹੁਣ ਨਾ ਆਪਾਂ ਇਹਨੂੰ ਪੋਲਾ ਜਿਹਾ ਚੱਕ ਕੇ ਤੇ ਇਹ ਨਾ ਆਪਣਾ ਬਟਰ ਪੇਪਰ ਆ ਤੇ ਇਹਦੇ ਉੱਪਰ ਨਾ ਆਪਾਂ ਹਲਕਾ ਜਿਹਾ ਘਿਓ ਲਾਇਆ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਰੱਖ ਦਿੰਦੇ ਹਾਂ। ਤੇ ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਰੋਲ ਕਰ ਲਾਂਗੇ ਐਂ ਕਰਕੇ। ਇਹ ਨਾ ਆਪਾਂ ਨੇ ਇਹਦੇ ਥੱਲੇ ਥੋੜ੍ਹਾ ਜਿਹਾ ਘਿਓ ਲਾਤਾ ਹਲਕਾ ਜਿਹਾ, ਵੀ ਇਹ ਚਿਪਕੇ ਨਾ ਨਾਲ। ਇਸ ਤਰ੍ਹਾਂ ਕਰਕੇ ਇਹਨੂੰ ਐਂ ਕਰ ਦਿੰਦੇ, ਠੀਕ ਹੈ। ਇੱਧਰਲੇ ਪਾਸੇ ਵੀ ਆਪਾਂ ਇਹਨੂੰ ਬੰਦ ਕਰ ਦਿਆਂਗੇ ਵੀ ਹਵਾ ਨਾ ਲੱਗੇ ਇਹਨੂੰ, ਤੇ ਇੱਧਰੋਂ ਵੀ ਬੰਦ ਕਰ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿੰਨੇ ਆ। ਪੂਰੀ ਤਰ੍ਹਾਂ ਜਦੋਂ ਸੈੱਟ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਨੂੰ ਕੱਟਾਂਗੇ। ਆਪਾਂ ਇਹਨੂੰ ਫਰਿੱਜ ਚੋਂ ਕੱਢ ਲਿਆ ਹੁਣ ਤੇ ਇਹ ਪੂਰੀ ਤਰ੍ਹਾਂ ਸੈੱਟ ਹੋ ਗਿਆ। ਹੁਣ ਨਾ ਆਪਾਂ ਇੱਥੋਂ ਕੱਟਣਾ ਸ਼ੁਰੂ ਕਰ ਦਿਆਂਗੇ। ਇਸ ਤਰ੍ਹਾਂ ਕਰਕੇ। ਤਿੱਖਾ ਘੱਟ ਆ, ਇਹਦੇ ਨਾਲ ਕੱਟਦੇ ਹਾਂ। ਇੱਕੋ ਜਿਹੇ ਆਪਾਂ ਪੀਸ ਕੱਟਾਂਗੇ ਇਹਦੇ, ਇਸ ਤਰ੍ਹਾਂ ਕਰਕੇ। ਹਾਂ, ਥੱਲੋਂ ਤੱਕ ਹੈ ਨਾ ਵਧੀਆ ਜਾਂਦਾ ਇਹ।
ਆਹ ਦੇਖੋ, ਇਸ ਤਰ੍ਹਾਂ ਕੱਟੇ ਗਏ। ਇੱਕ ਇੱਕ ਕਰਕੇ ਨਾ ਆਪਾਂ ਸਾਰੇ ਪੀਸ ਕੱਟ ਲੈਂਦੇ। ਲਓ ਜੀ, ਆਪਣੀ ਇਹ ਮਠਿਆਈ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆ ਮੈਂ ਤੁਹਾਨੂੰ ਨਾ ਤੋੜ ਕੇ ਵੀ ਦਿਖਾਉਣੀ ਆ। ਆ ਦੇਖੋ, ਇਸ ਤਰ੍ਹਾਂ ਕਰਕੇ ਟੁੱਟਦੀ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਇਹ ਮਠਿਆਈ ਤੇ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਵੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਵੀ ਮਠਿਆਈ ਕਿਸ ਤਰ੍ਹਾਂ ਦੀ ਬਣੀ ਆ। ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਜਦੋਂ ਆਪਾਂ ਹੋਟਲਾਂ ਵਗੈਰਾ ਤੋਂ ਲੈਣ ਜਾਂਦੇ ਆ ਤਾਂ ਬਹੁਤ ਮਹਿੰਗੀ ਮਿਲਦੀ ਹੈ।